ਗੁੱਸਾ ਤਾਂ ਕਰਦਾ ਹੈਗਾ। ਚਲੋ ਜੀ।
ਚੱਲ ਜੇ ਨਾਲੇ ਗੁੱਸਾ ਕਰ ਵੀ ਲਊ ਤੇ ਫਿਰ
ਕੀ ਕਰ?
ਇਹਦੇ ਨਾਲ ਸਾਨੂੰ ਫਰਕ ਪੈਂਦਾ। ਓਏ ਆ ਜਾ ਮੋਟੂ।
ਉਹ ਠਹਿਰ ਲਾ ਭਰਾਵਾ।
ਹੈਨਾ ਲੱਡੂ?
ਲੱਡੂ ਜੀ, ਮੈਡਮ ਜੀ, ਇਦਾਂ ਨਹੀਂ ਕਹੇਗਾ।
ਅੱਛਾ ਲੱਡੂ ਵੀਰੇ, ਹੈਨਾ ਜੇ ਗੁੱਸਾ ਕਰ ਵੀ ਲਊ।
ਮੇਰੀ ਆਦਤ ਆ ਮਜ਼ਾਕ ਕਰਨੇ ਦੀ, ਹਸਾਉਣਾ। ਮੇਰੇ ਮਤਲਬ ਜਿਹਦਾ ਮਰਜ਼ੀ ਕਰਨਾ, ਮੈਂ ਹਸਾਉਣਾ ਹੁੰਦਾ।
ਅੱਛਾ।
ਕੋਈ ਵੀ ਹੋਵੇ। ਉਹ ਚਾਚੀ ਸਾਡੀ ਆ, ਜਿੱਦਾਂ ਮੇਰੇ ਤੇ ਬਾਦੀ ਗੁੱਸਾ ਹੋ ਜਾਵੇ।
ਵਧੀਆ ਗੱਲ ਆ।
ਜਿਹੜੀ ਮੇਰੀ ਆਦਤ ਗੱਲ ਮੂੰਹ ਤੇ ਕਹਿਣੀ ਚੰਗੀ ਹੁੰਦੀ ਆ। ਕੋਈ ਚਾਚੀ।
ਸਹੀ ਗੱਲ ਗੱਲ ਹੀ ਉਹ ਹੈ।
ਹਾਂ, ਉਹ ਚਾਚਾ ਇਹ ਕਹਿੰਦਾ, ਬੜਾ ਕਹਿੰਦਾ ਸੀ, ਫਿਕਰ ਨਾ ਕਰ, ਮੈਂ ਲਾਉਣਾ ਪਾਈਆ, ਮੈਂ ਲਾਉਣਾ ਪਾਈਆ, ਪਾਈਆ ਕਾਹਦਾ ਲਾਉਣਾ ਹੈ ਤੂੰ ਪੀਣੀ ਹੈ?
ਪਰ ਤੂੰ ਵੀਰੇ ਇੱਕ ਗੱਲ ਇਹ ਪੀ ਕੇ ਨਾ
ਪੀਣੀ ਹੈ ਲਾਵਾਂ? ਚੱਲ ਕਰ ਬਿੱਲ।
ਓ ਆ ਯਾਰ,
ਕੇਸਰੀ ਪਰਨਾ ਨਾ ਬੰਨਿਆ ਕਰ।
ਮੈਡਮ ਜੀ, ਮੇਰੇ ਕੋਲ ਪਰਨੇ ਹੈ, ਮੈਂ ਇੰਨਾ ਜੋਗਾ ਹੈ ਨਹੀਂ। ਮੇਰਾ ਦਿਲ ਵੀ ਕਰਦਾ ਮੈਂ ਨੀਲੇ ਪਰਨੇ ਬੰਨਾਂ, ਮੇਰੇ ਕੋਲ ਪੱਗ ਹੀ ਹੈ ਨਹੀਂ ਕੋਈ ਵੀ।
ਹੂੰ
ਮੈਂ ਤੈਨੂੰ ਇੱਕ ਪੱਗ ਦੇ ਦੀ।
ਇੱਕ ਕਾਲੀ ਪੱਗ ਆ ਮੇਰੇ ਕੋਲ ਕੱਲੀ ਪਈ, ਮੇਰਾ ਦਿਲ ਵੀ ਕਰਦਾ।
ਹੂੰ।
ਤੇ ਕਾਲੀ ਪੱਗ ਬੰਨ ਲਿਆ ਕਰ।
ਉਹ ਹੁਣ ਹਰ ਟਾਈਮ ਮੈਂ ਮੈਡਮ ਨਹੀਂ ਬੰਨ ਸਕਦਾ।
ਪੱਗ ਨੀ ਨਾ ਬਣੀਂਦੀ ਹਰ ਵਾਰੀ।
ਹਾਂ,
ਔਰ ਭੈਣ ਪੱਗ ਮੇਰੇ ਸ਼ਰਾਬ ਪੀ ਕੇ ਡਿੱਗਾ ਰਹਿਣਾ ਤੇ ਫਿਰ
ਕਿੱਥੇ ਡਿੱਗਦਾ ਉਹ ਭਰਾਵਾ, ਜਾ ਭਰਾਵਾ।
ਉਹਦੇ ਮੇਰੇ ਮੁੰਡੇ ਨੇ ਵੇਖਿਆ ਤੈਨੂੰ।
ਉਹ ਮੁੰਡੇ ਛੱਡ ਤੂੰ, ਉਹ ਤਾਂ ਮੈਂ ਜਿੰਦਾ ਤੋੜਨੇ ਆ ਸੀ।
ਹਾਂ ਆਨ ਟੈਚ ਪੂਰੇ ਪੂਰੇ।